ਭਗਵੰਤ ਮਾਨ ਅਹੰਕਾਰ ਦੇ ਨਸ਼ੇ 'ਚ ਚੂਰ ਹੋ ਕੇ ਆਪਣੇ ਜਮਾਨਤੀ ਮਾਲਕਾਂ ਨੂੰ, ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਹੋਛੀ ਘਟੀਆ ਰਾਜਨੀਤੀ ਕਰ ਰਿਹਾ ਹੈ। ਜਦੋਂ ਦੇਸ਼ ਦਾ ਨੇਤਾ, ਯਾਨੀ ਦੇਸ਼ ਦਾ ਨਾਇਕ, ਯਾਨੀ ਦੇਸ਼ ਦਾ ਪ੍ਰਧਾਨ ਮੰਤਰੀ ਵਿਦੇਸ਼ ਦੀ ਧਰਤੀ 'ਚ ਭਾਰਤ ਦਾ ਪੱਖ ਰੱਖ ਰਿਹਾ ਹੈ, ਉਦੋਂ ਇੱਕ ਉਹ ਮੁੱਖ ਮੰਤਰੀ ਜਿਹੜਾ ਹਰ ਫਰੰਟ ਤੇ ਫੇਲ ਹੈ। ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਯਾਦ ਕਰਾ ਦਾਂ, ਜਦੋਂ ਤੁਸੀਂ ਲੋਕ ਸਭਾ 'ਚ ਸੀ ਤੇ ਤੁਹਾਡੀ ਹੀ ਪਾਰਟੀ ਦੇ ਤੁਹਾਡੇ ਹੀ ਸਾਥੀ, ਤੁਹਾਡੇ ਹੀ ਨਾਲ ਬਹਿਣ ਵਾਲੇ ਇਹ ਕਹਿੰਦੇ ਸੀ ਕਿ ਇਹਨਾਂ ਦੇ ਮੂੰਹ 'ਚੋਂ ਬਦਬੂ ਆਉਂਦੀ ਹੈ।
ਮੁੱਖ ਮੰਤਰੀ ਪੰਜਾਬ ਵੱਲੋਂ ਜਿਸ ਤਰੀਕੇ ਦੀ BJP ਦੀ ਸੀਨੀਅਰ ਲੀਡਰਸ਼ਿਪ ਵਾਸਤੇ ਜੋ ਸ਼ਬਦਾਵਲੀ ਵਰਤੀ ਗਈ, ਉਸ ਤੋਂ ਬਾਅਦ ਲਗਾਤਾਰ BJP ਹਮਲਾਵਰ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸਾਡੇ ਨਾਲ ਇਸ ਵੇਲੇ BJP ਦੇ ਸੀਨੀਅਰ ਲੀਡਰ ਤਰੁਣ ਚੁੱਘ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ। ਚੁੱਘ ਸਾਹਿਬ, ਜਿਸ ਤਰੀਕੇ ਨਾਲ ਕੱਲ ਮੁੱਖ ਮੰਤਰੀ ਨੇ ਜੋ ਸ਼ਬਦ ਇਸਤੇਮਾਲ ਕੀਤੇ ਗ੍ਰਹਿ ਮੰਤਰੀ ਵਾਸਤੇ, ਉਹਨਾਂ ਨੇ ਕਿਹਾ ਤੜੀ ਪਾਰ ਨੇ, ਗੁਜਰਾਤ ਤੋਂ ਬਾਹਰ ਕੱਢਿਆ ਗਿਆ, ਕੀ ਕਹੋਗੇ ਉਸ ਨੂੰ ਲੈ ਕੇ?
ਭਗਵੰਤ ਮਾਨ ਅਹੰਕਾਰ ਦੇ ਨਸ਼ੇ 'ਚ ਚੂਰ ਹੋ ਕੇ ਆਪਣੇ ਜਮਾਨਤੀ ਮਾਲਕਾਂ ਨੂੰ, ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਹੋਛੀ ਘਟੀਆ ਰਾਜਨੀਤੀ ਕਰ ਰਿਹਾ ਹੈ, ਅਸਭਿਅ ਭਾਸ਼ਾ ਦਾ ਪ੍ਰਯੋਗ ਕਰ ਰਿਹਾ ਹੈ। ਔਰ ਐਸੇ ਸਮੇਂ 'ਚ ਜਦੋਂ ਦੇਸ਼ ਦਾ ਨੇਤਾ, ਯਾਨੀ ਦੇਸ਼ ਦਾ ਨਾਇਕ, ਯਾਨੀ ਦੇਸ਼ ਦਾ ਪ੍ਰਧਾਨ ਮੰਤਰੀ ਵਿਦੇਸ਼ ਦੀ ਧਰਤੀ 'ਚ ਭਾਰਤ ਦਾ ਪੱਖ ਰੱਖ ਰਿਹਾ ਹੈ, ਉਦੋਂ ਇੱਕ ਉਹ ਮੁੱਖ ਮੰਤਰੀ ਜਿਹੜਾ ਹਰ ਫਰੰਟ ਤੇ ਫੇਲ ਹੈ। ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਯਾਦ ਕਰਾ ਦਾਂ, ਜਦੋਂ ਤੁਸੀਂ ਲੋਕ ਸਭਾ 'ਚ ਸੀ ਤੇ ਤੁਹਾਡੀ ਹੀ ਪਾਰਟੀ ਦੇ ਤੁਹਾਡੇ ਹੀ ਸਾਥੀ, ਤੁਹਾਡੇ ਹੀ ਨਾਲ ਬਹਿਣ ਵਾਲੇ ਇਹ ਕਹਿੰਦੇ ਸੀ ਕਿ ਇਹਨਾਂ ਦੇ ਮੂੰਹ 'ਚੋਂ ਬਦਬੂ ਆਉਂਦੀ ਹੈ। ਹੁਣ ਤਾਂ ਅਹੰਕਾਰ ਦੀ, ਤਾਨਾਸ਼ਾਹੀ ਦੀ, ਬਦਲਾਖੋਰੀ ਦੀ ਬਦਬੂ ਤੁਹਾਡੇ ਸ਼ਬਦਾਂ 'ਚ ਵੀ ਆ ਰਹੀ ਹੈ। ਮੁੱਖ ਮੰਤਰੀ ਦੇ ਦੌਰ ਤੇ ਹਰ ਫਰੰਟ ਤੇ ਫੇਲ ਹੋਏ, ਹਰ ਫਰੰਟ ਤੇ। ਲਾਅ ਐਂਡ ਆਰਡਰ ਤੁਹਾਡੇ ਕੋਲ ਸਮੇਟਿਆ ਨਹੀਂ ਜਾ ਰਿਹਾ। ਅਰਥ ਵਿਵਸਥਾ 'ਚ ਤੁਸੀਂ ਹਾਲ ਇੰਨਾ ਮਾੜਾ ਕਰਤਾ ਕਿ 1 ਲੱਖ ਕਰੋੜ ਰੁਪਇਆ ਕਰਜ਼ਾ ਲੈਣਾ ਪੈ ਰਿਹਾ। ਨਾ ਤੁਹਾਡੇ ਕੋਲੋਂ ਸਟੇਟ ਸੰਭਲ ਰਹੀ ਹੈ, ਨਾ ਨੌਜਵਾਨ ਸੰਭਲ ਰਿਹਾ, ਨਾ ਪੰਜਾਬ ਦੀ ਜਾਨ ਸੰਭਲ ਰਹੀ ਹੈ। ਵਪਾਰ ਤੁਸੀਂ ਤਬਾਹ ਕਰ ਦਿੱਤਾ। ਔਰ ਜਿਨ੍ਹਾਂ ਤੇ ਕੁਐਸਚਨ ਉਠਾ ਰਹੇ ਹੋ, ਪਿਛਲੇ 25 ਸਾਲ ਦਾ ਸਾਰਵਜਨਿਕ ਜੀਵਨ ਹੈ, ਇੱਕ ਵੀ ਦਾਗ ਨਹੀਂ। ਤੁਹਾਡੇ ਆਕਾ ਤੇ ਜ਼ਮਾਨਤ ਤੇ ਨੇ ਤੇ ਮੋਦੀ ਸਾਹਿਬ ਦਾ ਜੀਵਨ ਬੋਲਦਾ, ਤਪਸਵੀ ਜੀਵਨ ਹੈ। ਹਿੰਦੁਸਤਾਨ ਦੀ ਜੀਡੀਪੀ ਨੂੰ ਕਿੰਨੀ ਗਰੋਥ ਦਿੱਤੀ ਹੈ। ਦੁਨੀਆ ਦੀ ਸਭ ਨਾਲੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ ਹਿੰਦੁਸਤਾਨ ਨੂੰ ਬਣਾਇਆ ਔਰ ਤੁਸੀਂ ਪੰਜਾਬ ਨੂੰ ਪਿੱਛੇ ਤੋਂ ਪਿੱਛੇ ਧਕੇਲਤਾ। ਭਗਵੰਤ ਮਾਨ ਸਾਹਿਬ, ਠੀਕ ਹੈ, ਆਪਣੇ ਆਕਾ ਨੂੰ ਖੁਸ਼ ਕਰ ਰਹੇ ਹੋ, ਲੇਕਿਨ ਆਕਾ ਨੂੰ ਖੁਸ਼ ਕਰਨ ਦੇ ਵਾਸਤੇ ਚੰਦ ਤੇ ਥੁੱਕਣ ਡਏ ਹੋ, ਥੁੱਕ ਤੁਹਾਡੇ ਮੂੰਹ ਤੇ ਡਿੱਗ ਰਹੀ ਹੈ। ਔਰ ਕਿਸ ਵਿਅਕਤੀ ਦੇ ਬਾਰੇ 'ਚ ਗੱਲ ਕਰ ਰਹੇ ਹੋ? ਨਰਿੰਦਰ ਮੋਦੀ ਜੀ ਦੇ ਬਾਰੇ, ਜਿਨ੍ਹਾਂ ਨੇ ਭਾਰਤ ਦੀ ਚਮਕ ਤੇ ਦਮਕ ਪੂਰੇ ਵਿਸ਼ਵ 'ਚ ਵਧਾਤੀ। ਅੱਜ ਪੂਰਾ ਵਿਸ਼ਵ ਮੋਦੀ ਮੋਦੀ ਕਰ ਰਿਹਾ। ਦੁਨੀਆ ਦੇ ਵੱਡੇ ਵੱਡੇ ਨੇਤਾ ਪ੍ਰੋਟੋਕੋਲ ਤੋੜ ਕੇ ਉਹਨਾਂ ਦਾ ਸਨਮਾਨ ਕਰਨ ਆ ਰਹੇ। ਔਰ ਤੁਹਾਨੂੰ ਕੀ ਦੁੱਖ ਹੈ ਕਿ ਭਾਰਤ ਨੂੰ ਪੂਰੇ ਵਿਸ਼ਵ ਦੇ ਵੱਡੇ ਵੱਡੇ ਸਨਮਾਨ ਮਿਲ ਰਹੇ ਨੇ? ਹਿੰਦੁਸਤਾਨ ਦੀ ਤਰੱਕੀ ਤੋਂ ਦੁਖੀ ਹੋ ਕਿ ਆਪਣੇ ਆਕਾ ਨੂੰ ਖੁਸ਼ ਕਰ ਰਹੇ ਹੋ, ਜਾਂ ਪੰਜਾਬ ਦੇ ਅੰਦਰ ਲਗਾਤਾਰ ਅਸਫਲ ਹੋ ਰਹੀ ਆਪਣੀ ਸਰਕਾਰ ਨੂੰ ਬਚਾਉਣ ਵਾਸਤੇ ਝੂਠੀ ਸ਼ੋਹਰਤ ਲੈਣ ਵਾਸਤੇ ਭਰਮ ਪੈਦਾ ਕਰ ਰਹੇ ਹੋ, ਜਾਂ ਲੈਂਡ ਪੂਲਿੰਗ ਦੇ ਮੁੱਦੇ ਤੇ ਪੂਰੀ ਤਰ੍ਹਾਂ ਫਸ ਚੁੱਕੀ ਸਰਕਾਰ, ਗੈਂਗਸਟਰ ਰਾਜ ਦੇ ਥੱਲੇ ਆ ਚੁੱਕੀ ਪੂਰੀ ਸਰਕਾਰ, ਇਹੋ ਜਿਹੀਆਂ ਘਟੀਆ ਬਿਆਨਬਾਜ਼ੀ ਕਰਕੇ ਆਪਣੇ ਆਪ ਨੂੰ ਬਚਾਉਣ ਦਾ ਪ੍ਰਯਾਸ?
ਭਾਜੀ, ਮੁੱਖ ਮੰਤਰੀ ਨੇ ਪ੍ਰਧਾਨ ਮੰਤਰੀ ਵਿਦੇਸ਼ੀ ਦੌਰਿਆਂ ਤੇ ਵੀ ਸਵਾਲ ਚੁੱਕੇ ਨੇ। ਉਹ ਕਹਿੰਦੇ ਨੇ 140 ਕਰੋੜ ਦੇ ਲੋਕਾਂ ਦਾ ਦੇਸ਼ ਹੈ, ਇੱਥੇ ਤਾਂ ਉਹਨਾਂ ਨੂੰ ਮਿਲਦੇ ਨਹੀਂ, ਉਹਨਾਂ ਮੁਲਕਾਂ ਜਾਣ ਰਹੇ ਨੇ ਜਿੱਥੇ 10-10 15-15 ਹਜ਼ਾਰ ਦੀ ਆਬਾਦੀ ਹੈ।
ਭਗਵੰਤ ਮਾਨ ਸਾਹਿਬ, ਪ੍ਰਧਾਨ ਮੰਤਰੀ ਦਾ ਸ਼ਡਿਊਲ ਔਰ ਪ੍ਰਧਾਨ ਮੰਤਰੀ ਜਿੰਨਾ ਲੋਕਾਂ ਨੂੰ ਮਿਲਦੇ ਨੇ, ਕਦੀ ਇੱਕ ਵਾਰੀ ਦੇਖੋ ਤਾਂ ਸਹੀ, ਤੁਹਾਨੂੰ ਅੰਦਾਜ਼ਾ ਲੱਗੇਗਾ। ਤੁਸੀਂ ਵੀ ਜਾ ਕੇ ਉੱਥੇ ਪੰਜਾਬ ਦੇ ਕੰਮਾਂ ਸੇ ਜਾਂਦੇ ਹੋ, ਕਦੀ ਦੱਸੋ ਤੁਹਾਨੂੰ ਨਾ ਹੋਈ ਹੋਵੇ। ਇਹ ਯਾਦ ਕਰੋ ਕਿ ਕਿੰਨੀ ਵਾਰੀ ਤੁਹਾਨੂੰ ਉਹਨਾਂ ਨੇ ਬਚਾਇਆ। ਜਦੋਂ ਵਿਦੇਸ਼ ਦੀ ਧਰਤੀ ਤੇ ਜਰਮਨ 'ਚ ਤੁਹਾਡੇ ਨਾਲ ਕੀ ਹੋਇਆ ਸੀ, ਉਹ ਵੀਡੀਓ ਬਾਹਰ ਨਹੀਂ ਆਉਣ ਦਿੱਤਾ, ਕਿੰਨੇ ਨਹੀਂ ਆਉਣ ਦਿੱਤਾ? ਤੁਹਾਨੂੰ ਬਚਾਉਣ ਵਾਲਾ ਕੋਈ ਹੋਰ ਨਹੀਂ, ਖੁਦ ਮੋਦੀ ਜੀ ਸਨ ਕਿ ਦੇਸ਼ ਦੀ ਸਾਖ, ਪੰਜਾਬ ਦੀ ਸਾਖ ਡਿੱਗ ਜਾਏਗੀ। ਮੋਦੀ ਜੀ ਵਿਸ਼ਵ ਦੇ ਅੰਦਰ ਭਾਰਤ ਦੀ ਤਰੱਕੀ ਐਸੇ ਭ੍ਰਮਣ ਕਰ ਰਹੇ ਹੈ, ਛੁੱਟੀਆਂ ਤੇ ਨਹੀਂ ਗਏ। ਅੱਜ ਵਿਸ਼ਵ ਭਾਈਚਾਰਾ ਭਾਰਤ ਦੇ ਨਾਲ ਖੜਾ ਹੋਇਆ ਹੈ, ਚਾਹੇ ਆਪਰੇਸ਼ਨ ਸਿੰਦੂਰ ਸੀ, ਚਾਹੇ ਅਰਥ ਵਿਵਸਥਾ ਸੀ, ਚਾਹੇ ਕੋਵਿਡ ਸੀ। ਅੱਜ ਯੂਕਰੇਨ ਔਰ ਰੂਸ ਦੇ ਯੁੱਧ ਚੋਂ ਅਸੀਂ ਆਪਣੇ ਲੋਕ ਕੱਢ ਕੇ ਲੈ ਕੇ ਆਏ ਹਾਂ, ਕਿਉਂਕਿ ਮੋਦੀ ਜੀ ਦੀ ਵਿਦੇਸ਼ ਨੀਤੀ ਸਟਰੋਂਗ ਹੈ। ਅਸੀਂ ਮਿਡਲ ਈਸਟ ਚੋਂ ਆਪਣੇ ਲੋਕ ਕੱਢ ਕੇ ਲੈ ਕੇ ਆਏ ਕਿਉਂਕਿ ਵਿਦੇਸ਼ ਨੀਤੀ ਇੰਨੀ ਸਟਰੋਂਗ ਹੈ ਕਿ ਅੱਜ ਮੋਦੀ ਜੀ ਦੀ ਗੱਲ ਕੋਈ ਟਾਲਦਾ ਨਹੀਂ।
ਲੇਕਿਨ ਉਹ ਤੇ ਇਸ ਤੇ ਵੀ ਸਵਾਲ ਚੁੱਕਦੇ ਪਏ ਨੇ ਨਾ, ਉਹ ਕਹਿੰਦੇ ਪਏ ਨੇ ਕਿ ਆਪਰੇਸ਼ਨ ਸਿੰਦੂਰ ਹੋਇਆ, ਸਾਡੇ ਨਾਲ ਖੜਾ ਹੀ ਕੋਈ ਨਹੀਂ ਹੋਇਆ, ਅਸੀਂ ਤਾਂ ਇਕੱਲੇ ਪੈ ਗਏ, ਸਾਡੇ ਨਾਲ ਖੜਾ ਹੀ ਕੋਈ ਨਹੀਂ ਹੋਇਆ।
ਪੂਰੇ ਵਿਸ਼ਵ ਨੇ ਲਿਖਿਤ ਰੂਪ 'ਚ ਭਾਰਤ ਦੇ ਸਟੈਂਡ ਦਾ ਸਮਰਥਨ ਕੀਤਾ ਔਰ ਪਾਕਿਸਤਾਨ ਦੀ ਨਿੰਦਾ ਕੀਤੀ।
ਭਗਵੰਤ ਮਾਨ ਸਾਹਿਬ, ਵਿਦੇਸ਼ ਨੀਤੀ ਤੇ ਨਹੀਂ, ਪੰਜਾਬ ਦੀ ਅਰਥ ਵਿਵਸਥਾ ਤੇ ਗੱਲ ਕਰੋ, ਕਿਉਂਕਿ ਵਿਦੇਸ਼ ਨੀਤੀ ਤੇ ਤੁਸੀਂ ਚੰਦ ਤੇ ਥੁੱਕਦੇ ਪਏ ਹੋ। ਅਮਿਤ ਸ਼ਾਹ ਵਰਗੇ ਸਟਰੋਂਗ ਲੀਡਰ, ਜਿਨ੍ਹਾਂ ਨੇ ਨਕਸਲਵਾਦ ਖਤਮ ਕਰਤਾ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਚਲਾਈ ਹੈ, ਤੁਹਾਡੇ ਵਾਂਗੂ ਨਹੀਂ ਅਖਬਾਰਾਂ 'ਚ ਸੁਰਖੀਆਂ ਛਪਾਉਣ ਵਾਸਤੇ, ਜਿਹੜੇ ਦੁਨੀਆ ਦੀ ਸਭ ਤੋਂ ਵੱਡੀ ਪੋਲੀਟੀਕਲ ਪਾਰਟੀ ਦੇ ਅਧਿਅਕਸ਼ ਰਹੇ ਹੈ। ਭਗਵੰਤ ਮਾਨ ਸਾਹਿਬ, 15 ਕਰੋੜ ਮੈਂਬਰ ਨੇ, ਚੰਦ ਤੇ ਨਾ ਥੁੱਕੋ, ਵਿਦੇਸ਼ ਨੀਤੀ ਛੱਡੋ ਔਰ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਗੱਲ ਕਰੋ, ਕਿਉਂਕਿ ਤੁਸੀਂ ਉਹਦੇ ਤੋਂ ਧਿਆਨ ਵੰਡਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਆਖਰੀ ਸਵਾਲ ਹੈ, ਤੁਸੀਂ ਬੜੀ ਅਹਿਮ ਗੱਲ ਕਹੀ ਹੈ ਕਿ ਮੁੱਖ ਮੰਤਰੀ ਦੇ ਬਿਆਨ ਪੰਜਾਬ ਦੇ ਮੁੱਦਿਆਂ ਤੋਂ ਭਟਕਾਉਣ ਵਾਸਤੇ ਨੇ, ਲੈਂਡ ਪੂਲਿੰਗ ਹੈ, ਗੈਂਗਸਟਰ ਨੇ, ਐਕਟਰਸ ਦੇ ਪਿਤਾ ਤੇ ਗੋਲੀ ਚੱਲ ਗਈ, ਅਬੋਹਰ ਕਤਲ ਹੋ ਗਿਆ, ਮੋਗੇ 'ਚ ਗੋਲੀਆਂ ਚੱਲ ਗਈਆਂ।
ਮੁੱਖ ਮੰਤਰੀ ਆਪਣੀ ਨਸੁਖੀਆਪਨ, ਨਲਾਇਕੀ ਨਾਲ ਨਾਕਾਮਯਾਬੀ ਕਾਰਨ ਪੂਰੀ ਤਰ੍ਹਾਂ ਘਿਰ ਚੁੱਕੇ। ਘਿਰ ਕਿਸ ਤੋਂ ਚੁੱਕੇ? ਪਾਰਟੀ ਦੇ ਅੰਦਰ ਲੋਕ ਉਹਨਾਂ ਨੂੰ ਨੇਤਾ ਨਹੀਂ ਮੰਨ ਰਹੇ, ਉਹਨਾਂ ਦੀ ਪਾਰਟੀ 'ਚ ਬਗਾਵਤ ਹੈ। ਉਹਨਾਂ ਦੇ ਐਮਐਲਏ ਸੜਕ ਤੇ ਖੜੇ ਹੋ ਕੇ ਕਹਿ ਰਹੇ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਹਰ ਫਰੰਟ ਤੇ ਫੇਲ ਹੈ। ਇਸ ਸਮੇਂ ਦੇ ਅੰਦਰ ਜਦੋਂ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਔਰ ਸਰਕਾਰ ਕਠਪੁਤਲੀ ਨਾਲ ਦਿੱਲੀਓਂ ਚੱਲ ਰਹੀ ਹੈ, ਉਸ ਸਮੇਂ ਆਪਣੇ ਆਪ ਨੂੰ ਬਚਾਉਣ ਵਾਸਤੇ, ਸੁਰਖੀਆਂ 'ਚ ਲਿਆਉਣ ਵਾਸਤੇ, ਔਰ ਦੂਸਰਾ ਕਾਰਨ ਕਿ ਸਰਕਾਰ ਅਸਫਲਤਾ ਦੇ ਸਭ ਨਾਲੋਂ ਉੱਚੇ ਪਾਇਦਾਨ ਤੇ ਹੈ। ਗੈਂਗਿਜ਼ਮ ਤੁਹਾਡੇ ਕੋਲ ਰੁਕ ਨਹੀਂ ਪਾ ਰਿਹਾ, ਰੋਜ਼ ਹੱਤਿਆਵਾਂ ਹੋ ਰਹੀਆਂ, ਹਰ ਰੋਜ਼ ਅਰਥੀ ਕਿਸੇ ਨਾ ਕਿਸੇ ਸ਼ਹਿਰ 'ਚੋਂ ਜਾਂ ਅਰਥੀ ਨਿਕਲ ਰਹੀ ਹੈ ਜਾਂ ਗੋਲੀਆਂ ਵੱਜ ਕੇ ਲੋਕ ਹਸਪੀਟਲ ਜਾ ਰਹੇ। ਉਸ ਸਥਿਤੀ ਦੇ ਅੰਦਰ ਜਦੋਂ ਅਰਥ ਵਿਵਸਥਾ ਪੰਜਾਬ ਦੀ ਚਰਮਰਾ ਚੁੱਕੀ, ਇਹਨਾਂ ਸਾਰੇ ਮੁੱਦਿਆਂ ਤੋਂ ਧਿਆਨ ਹਟਾਉਣ ਵਾਸਤੇ ਭਗਵੰਤ ਮਾਨ ਸਾਹਿਬ ਐਡੇ ਵੱਡੇ ਬੰਦੇ ਤੇ ਗੱਲ ਕਰਕੇ ਆਪਣੇ ਆਪ ਨੂੰ ਉਸ ਬੰਦੇ ਆਪਣੀ ਗਲਤੀਆਂ ਤੋਂ ਧਿਆਨ ਹਟਾਉਣ ਦਾ ਸ਼ੜਯੰਤਰ ਰਚ ਰਹੇ। ਲੇਕਿਨ ਭਗਵੰਤ ਮਾਨ ਸਾਹਿਬ, ਜਵਾਬ ਦੇਣਾ ਪਏਗਾ। 1 ਲੱਖ ਕਰੋੜ ਕਿਸ ਪਿੱਛੇ ਕਰਜ਼ਾ ਲਿੱਤਾ ਹੈ? ਬਦਲਾਖੋਰੀ ਦੀ ਪੋਲਿਟਿਕਸ ਕਿਸ ਤਰ੍ਹਾਂ ਹੋ ਰਹੀ ਹੈ? ਕਿਉਂ ਪੰਜਾਬ ਦੇ ਅੰਦਰ ਅਰਥ ਵਿਵਸਥਾ ਚਰਮਰਾ ਰਹੀ ਹੈ? ਕਿਉਂ ਰੋਜ਼ ਹੱਤਿਆਵਾਂ ਹੋ ਰਹੀਆਂ? ਕਿਉਂ ਰੋਜ਼ ਅਰਥੀਆਂ ਔਰ ਅਸਥੀਆਂ ਲੈ ਕੇ ਲੋਕ ਨਿਕਲ ਰਹੇ ਨੇ? ਜਨਤਾ ਜਵਾਬ ਮੰਗਦੀ, ਧਿਆਨ ਬਟਾਓ ਨਹੀਂ, ਧਿਆਨ ਦੇਣ ਦਾ ਟਾਈਮ ਹੈ।